ਜੋਬਨ, ਕਿੰਨਾ ਚਿਰ ਹੋ ਗਿਆ ਉਹਨੂੰ ਫੋਨ ਕਰਦੇ ਨੂੰ, ਤੁਸੀਂ ਚੱਕਰ ਹੀ ਮਾਰਿਆ ਕਦੀ ਉੱਧਰ।
ਉਹ ਭਾਜੀ, ਆਉਣਾ ਕੀ ਸੀਗਾ, ਤੁਹਾਨੂੰ ਦੱਸਿਆ ਸੀ ਨਾ ਵੀ ਜੋਤ ਨੇ ਟੈਸਟ ਭਰਿਆ ਵਾ।
ਅੱਛਾ।
ਤੇ ਤਿੰਨ ਚਾਰ ਦਿਨਾਂ ਨੂੰ ਟੈਸਟ ਵਾ ਉਹਦਾ।
ਠੀਕ ਆ।
ਤੇ ਉਹ ਚੱਕਰ 'ਚ ਕਦੀ ਕਿਤੇ ਤੇ ਕਦੀ ਕਿਤੇ ਜਾਣਾ ਪੈਣ ਡਿਆ।
ਮੈਂ ਤੇ ਫੋਨ ਫਾਨ ਵੀ ਕਰਦਾ ਰਿਹਾ, ਤੂੰ ਚੁੱਕਦਾ ਨਹੀਂ ਰਿਹਾ।
ਅਸੀਂ ਤੇਰੇ ਇੰਨੇ ਤਰਲੇ ਕੀਤੇ ਤੇ ਤੂੰ ਸਾਡੇ ਕਹਿਣ ਤੇ ਤੂੰ ਆਇਆ ਨਾ।
ਲੈ ਦੱਸ, ਤੁਹਾਡਾ ਦਿਮਾਗ ਠੀਕ ਵਾ? ਉਹਨਾਂ ਤਿੰਨਾਂ ਜਾਣਿਆਂ ਨੂੰ ਕੱਲਿਆਂ ਨੂੰ ਘੱਲਤਾ ਵਾ। ਜੋਬਨ ਉਦਾਂ ਦੀ ਕੋਈ ਗੱਲ ਕਰ ਦੂਗਾ ਲਵਲੀ ਦੇ ਨਾਲ, ਮੁੜ ਕੇ ਲੈਣੀਆਂ ਦੀਆਂ ਦੇਣੀਆਂ ਪੈ ਜਾਣੀਆਂ ਵਾ। ਤੁਸੀਂ ਨਾਲ ਜਾਂਦੇ ਉਹਨਾਂ ਦੇ, ਜਾਓ ਹੁਣੀ ਚੱਲ ਜਾਓ ਮਗਰ।
ਮੈਨੂੰ ਕਹਿੰਦਾ, ਡੈਡੀ ਜੀ, ਮੈਨੂੰ ਨਾ ਰੁਪਿੰਦਰ ਨੇ ਮੈਸੇਜ ਕੀਤਾ ਸੀ ਤੇ ਮੈਂ ਤਾਂ ਆਇਆ ਵਾਂ।
ਵੇਖ ਲਓ ਮੰਮੀ ਜੀ, ਹੁਣ ਵੀ ਤੇ ਜੋਬਨ ਆਇਆ ਹੀ ਆ ਨਾ। ਤੁਸੀਂ ਨਾ ਉਹਨੂੰ ਪਹਿਲਾਂ ਚੰਗੀ ਤਰ੍ਹਾਂ ਕਿਹਾ ਵਾ ਤੇ ਨਾ ਹੋਰ। ਉੱਥੇ ਜਾ ਕੇ ਲੜਨ ਵਾਲੀਆਂ ਗੱਲਾਂ ਕਰਦੇ ਹੋਣੇ ਆ, ਤਾਂ ਤੇ ਤੁਹਾਡੇ ਨਾਲ ਤੁਰਿਆ ਨਹੀਂ ਆ। ਮੇਰੇ ਇੱਕ ਮੈਸੇਜ ਤੇ ਆਇਆ ਕਿ ਨਾ?
ਮੈਂ ਤੈਨੂੰ ਇਹ ਪੁੱਛਣਾ ਸੀ, ਤੁਸੀਂ ਅੱਜ ਚੱਲ ਜਾਣਾ ਵਾ ਕਿ ਰਹਿਣਾ ਵਾ?
ਮੰਮੀ ਜੀ, ਇਹ ਗੱਲ ਬਾਰੇ ਨਾ ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਇਹਨਾਂ ਨੂੰ ਹੀ ਪੁੱਛ ਲਿਓ। ਜਿੱਦਾਂ ਕਹਿਣਗੇ ਮੈਂ ਤੇ ਉਦਾਂ ਹੀ ਕਰ ਲੈਣਾ ਵਾ।